ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਅੱਜ ਬਾਈ ਇੱਕ ਸੁਪਰ ਸੀਡਰ ਤੇ ਇੱਕ Arjun ਛੇ ਸੌ ਪੰਜ ਟਰੈਕਟਰ ਲੈ ਕੇ ਆਏ ਆ। ਜੇ ਕਿਸੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਹੈ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਜ ਤੁਹਾਡੇ ਤੇ Agrizone ਦਾ ਸੁਪਰ ਸੀਡਰ ਲੈ ਕੇ ਆਏ, ਬਹੁਤ ਹੀ ਸਾਫ ਸੁਥਰਾ ਦੋ ਹਜ਼ਾਰ ਬਾਈ ਮਾਡਲ ਆ। ਸੰਗਰੂਰ ਏਰੀਏ ਦੇ ਵਿੱਚ ਸੁਪਰ ਸੀਡਰ ਪਿਆ, ਕਿਤੋਂ ਕੋਈ ਸੁਪਰ ਸੀਡਰ ਦੀ ਟੁੱਟ ਭੱਜ, ਕਿਤੋਂ ਕਿਤੋਂ ਵੈਲਡ ਨਹੀਂ ਹੋਇਆ, ਵਧੀਆ ਚਾਲੂ ਹਾਲਤ ਦੇ ਵਿੱਚ ਬਿਲਕੁਲ ਜਮਾਂ ਨਵਿਆਂ ਵਰਗਾ ਹੀ ਪਿਆ। ਤੇ ਰੇ ਰੇਟ ਦੀ ਗੱਲ ਕਰੀਏ, ਰੇਟ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਬਾਈ ਨੇ ਰੇਟ ਮੰਗਿਆ। ਇਹਦੇ ਵਿੱਚ ਮੌਕੇ ਤੇ ਤੁਹਾਡਾ ਜਿੰਨਾ ਵੀ ਹੋ ਸਕਿਆ ਪੂਰਾ ਤੁਹਾਡਾ ਮਾਣ ਤਾਣ ਕੀਤਾ ਜਾਊਗਾ ਰੇਟ ਦੇ ਵਿੱਚੋਂ। ਤੇ ਜੇ ਕੋਈ ਟੁੱਟ ਭੱਜ ਹੋਈ ਜਾਂ ਕਿਤੋਂ ਵੈਲਡ ਹੋਇਆ, ਚੱਲਣ ਦੇ ਵਿੱਚ ਤਕਨੀਕੀ ਫਾਲਟ ਹੋਇਆ, ਉਹ ਵੀ ਬਾਈ ਵੱਲੋਂ ਫੁੱਲ ਜ਼ਿੰਮੇਵਾਰੀ। ਦੋਨੇ ਫਰੰਟ ਵਾਲੀਆਂ ਤਵੀਆਂ ਨਾਲ ਆ ਜੀ, ਡੈਕਸਾਂ ਵਾਲਾ ਟੌਪ ਵਾਲਾ ਮਾਡਲ ਆ Agrizone ਦਾ। ਬਲੇਟਾਂ ਦੀ ਕੰਡੀਸ਼ਨ ਸੱਤਰ ਤੋਂ ਅੱਸੀ ਪੈਸੇ ਪਈ ਆ, ਵਧੀਆ ਸਾਫ ਸੁਥਰਾ। ਜੇ ਕਿਸੇ ਵੀਰ ਨੇ ਖਰੀਦਣਾ, ਜਲਦੀ ਤੋਂ ਜਲਦੀ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ ਤੁਸੀਂ। Arjun ਹੈਗਾ ਜੀ ਦੋ ਹਜ਼ਾਰ ਨੌ ਮਾਡਲ ਆ, pressure steering, double clutch, reverse P T O ਦੇ ਵਿੱਚ ਆ ਜਾਂਦਾ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਜੀ, ਪੰਜਾਬ ਨੰਬਰ ਆ, chip Wali copi ਆ ਤੇ on-line ਬੋਲਦਾ। ਇਹਦਾ ਵੀ ਬਾਈ ਦਾ ਨੰਬਰ ਸਕਰੀਨ ਉੱਪਰ ਚੱਲ ਰਿਹਾ, ਚੁਰਾਨਵੇਂ ਛੇ ਸੈਂਤੀ ਜ਼ੀਰੋ ਪੰਤਾਲੀ ਸੰਤਾਲੀ ਬਾਈ ਦਾ ਨੰਬਰ ਆ ਤੇ ਫਿਰੋਜ਼ਪੁਰ ਏਰੀਏ ਦੇ ਵਿੱਚ ਇਹ ਟਰੈਕਟਰ ਖੜਾ। ਜੇ ਰੰਗ ਪੇਂਟ ਦੀ ਗੱਲ ਕਰੀਏ, ਬਿਲਕੁਲ ਓਰੀਜਨਲ ਰੰਗ ਪੇਂਟ ਆ ਜੀ, ਘਰ ਦੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ। ਅਗਲੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਪਏ ਨੇ, ਮਗਰਲੇ ਟਾਇਰ ਸੱਠ ਤੋਂ ਪੈਂਹਠ ਪੈਸੇ ਪਏ ਨੇ ਜੀ। ਇੰਜਨ ਗੀਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਸਮਾਨ ਸਾਰਾ ਤੁਹਾਨੂੰ ਨਾਲ ਮਿਲੂਗਾ, ਡੰਡਾ, ਫੱਟੀ, ਛਤਰੀ। ਜੇ ਕਿਸੇ ਵੀ ਵੀਰ ਨੇ Arjun ਟਰੈਕਟਰ ਖਰੀਦਣਾ ਤਾਂ ਬਾਈ ਦਾ ਸਕਰੀਨ ਉੱਪਰ ਨੰਬਰ ਚੱਲ ਰਿਹਾ ਸੀ, ਉਹਦੇ ਨਾਲ ਗੱਲਬਾਤ ਕਰਕੇ ਟਰੈਕਟਰ ਦੇ ਤੇ ਤੁਸੀਂ ਖਰੀਦ ਸਕਦੇ ਹੋ। ਰੇਟ ਬਾਈ ਨੇ ਮੰਗਿਆ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਬਾਈ ਨੇ ਰੇਟ ਮੰਗਿਆ। ਇਹਦੇ ਵਿੱਚੋਂ ਤੁਹਾਡਾ ਮੌਕੇ ਤੇ ਪੂਰਾ ਮਾਨਤਾਨ ਕੀਤਾ ਜਾਊਗਾ। ਜੇ ਕੋਈ ਹੋਰ ਬਾਈ ਤੋਂ ਜਾਣਕਾਰੀ ਲੈਣੀ ਆ, ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਮੇਨ ਗੱਲ ਆ ਜੀ, on-line ਬੋਲਦਾ, chip Wali copi ਆ ਤੇ ਜੇ ਤੁਸੀਂ ਲੋਨ ਕਰਾਉਣਾ ਟਰੈਕਟਰ ਤੇ ਲੋਨ ਵੀ ਹੋ ਜਾਊਗਾ। ਸੈਂਟਰ ਗੇਅਰ ਦੇ ਵਿੱਚ ਹੈ ਜੀ ਇਹ, ਬਹੁਤ ਹੀ ਸਾਫ ਸੁਥਰਾ। ਬਾਕੀ ਬਾਈ ਵੱਲੋਂ ਫੁੱਲ ਗਾਰੰਟੀ ਆ। ਫੇਰ ਵੀ ਤੁਸੀਂ ਆਪਣੀ ਤਸੱਲੀ ਵਾਸਤੇ ਬਾਈ ਜੀ ਚੈੱਕ ਕਰਕੇ, ਪੂਰੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ ਜਿਨ੍ਹਾਂ ਨੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਹੋ। ਜੇ ਕਿਸੇ ਨੇ ਐਡ ਕਰਾਉਣੀ ਆ ਤੁਸੀਂ।